ਦੇ ਸ਼ੋਅ ਹੋਇਆ ਸੀਗਾ ਕੁੱਤਿਆਂ ਦਾ, ਉੱਥੇ ਕੁੱਤਾ ਸੁੱਖਣ ਵਾਲੇ ਜਿੱਤਿਆ ਸੀਗਾ ਜੀ, ਫਰੀਡਮ ਗਰੁੱਪ ਪਿੰਡ ਸੁੱਖਣ ਵਾਲਾ। ਤੇ ਆਹ ਕੁਛ ਬਾਬਾ ਜੀ ਦੇ ਸ਼ੀਲਡ ਹੈ ਜੋ ਕਿ ਉਹਨਾਂ ਦੀਆਂ ਜਿੱਤੀਆਂ ਹੋਈਆਂ ਨੇ। ਸੋ ਕੁਛ ਇਨਾਮ ਪੁਰਾਣੇ ਹੋ ਗਏ, ਉਹ ਕਹਿੰਦੇ ਵੀ ਉੱਪਰ ਚੁਬਾਰੇ ਤੇ ਸਾਂਭ ਤੇ ਬਾਬਾ ਜੀ ਨੇ।
ਖੁੰਡਾ ਬਿਲਕੁਲ।
ਲਓ ਜੀ, ਆਹ ਬਾਬਾ ਜੀ ਦਾ ਡੌਗ 1986 ਦੀਆਂ ਗੱਲਾਂ, ਉਦੋਂ ਡੌਗ ਜਿੱਤਿਆ ਸੀਗਾ। ਆ 1986-87 ਦੀ ਗੱਲ ਹੈ। ਨੀਲਮ ਨਾਂ ਸੀ ਕੁੱਤੇ ਦਾ?
ਹਾਂ, ਨੀਲਮ।
ਨੀਲਮ ਸੀ ਜੀ ਕੁੱਤੇ ਦਾ ਨਾਂ। ਤੇ ਕਿਹੜੇ ਪਿੰਡੋਂ ਜਿੱਤਿਆ ਬਾਈ ਜੀ? ਆ ਮਾੜਾ ਜਿਹਾ ਵੇਖਿਓ।
ਇਹ ਕਲੱਬ ਦਾ ਨਾਮ ਪਾਇਆ ਹੋਇਆ।
ਸਿਰਫ ਪਿੰਡ ਦਾ ਨਾਂ ਨਹੀਂ ਪਾਇਆ, ਕਲੱਬ ਦਾ ਨਾਂ ਪਾਇਆ ਜੀ। ਬੱਲੇ ਜੀ, ਇਹ ਮੈਨੂੰ ਲੱਗਦਾ ਹੈ ਵੀ ਬਾਈ ਜੀ ਤਾਂਬੇ ਦਾ ਹੈ ਨਾ। ਲਓ ਜੀ, ਆਹ ਤਾਂਬਾ ਹੈ, ਤਾਂਬੇ ਦਾ ਬਣਿਆ ਹੋਇਆ ਜੀ ਉਹਨਾਂ ਸਮਿਆਂ ਦਾ। ਨੀਲਮ ਡੌਗ ਸਭ ਤੋਂ ਪੁਰਾਣਾ ਕੱਪ ਹੈ ਜੀ। ਲਓ ਜੀ, ਲਓ ਜੀ, ਆਹ ਬਾਬਾ ਜੀ ਨੇ ਆਪਦਾ ਜਿਹੜਾ ਪੋਤਰਾ ਹੈ, ਉਹਨੂੰ ਕਬੱਡੀ ਖੇਡਣ ਲਾਇਆ ਸੀ, ਉਹਨੇ ਵੀ ਬਾਬਾ ਜੀ ਤਰ੍ਹਾਂ ਫੁੱਲ ਨਾਂ ਕਮਾਇਆ। ਕੀ ਨਾਮ ਸੀ? ਸਤਨਾਮ ਜੀ। ਸਤਨਾਮ, ਧਰਮਿੰਦਰ। ਧਰਮਿੰਦਰ ਤੇ ਸਤਨਾਮ। ਲਓ ਜੀ, ਇਹਨਾਂ ਨੇ ਵੀ ਕੱਪ ਪੂਰੀ ਚੰਗੀ ਤਰ੍ਹਾਂ।